बोले सोहनेरਪਾਏ भगवान वाल्मीकि महाराज की जय मैं लक्की वैद जी पंजाब प्रधान भगवान वाल्मीकि वीरसना मेरे नाल बब्बा सनीनाथ जी मसले काफी जड़े समय तो जड़े पेंडिंग सिगे पिछले 6 ਤੋਂ 7 ਮਹੀਨਿਆਂ ਤੋਂ ਜੜੇ ਪੈਂਡਿੰਗ ਮਸਲੇ सिगे ਉਹਨਾਂ ਦੇ ਵਿੱਚੋਂ ਕੋਈ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ ਔਰ ਕੁਝ ਜਿਹੜੇ ਆ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ ਜਿਨ੍ਹਾਂ ਦਾ ਇਹ ਬਾਰ-ਬਾਰ ਮੰਗ ਪੱਤਰ ਦੇਣ ਤੇ باوجود ਉੱਚ ਅਧਿਕਾਰੀਆਂ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਵਾ ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ ਸੀਗਾ ਸੋ ਉਸੇ ਰੋਸ਼ ਵਜੋਂ ਜਿਹੜਾ ਵਾ ਅੱਜ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਵਾ ਇੱਕ ਸਮੂਹ ਦੀ ਜਿਹੜੀ ਭੁਖੜਤਾਲ ਤੋਰ ਤੇ ਬੈਠੇ ਆ ਗਏ ਆ ਵਾ ਔਰ ਅਣਮੁੱਥੇ ਸਮੇਂ ਲਈ ਭੁਖੜਤਾਲ ਆ ਜਿਨ੍ਹਾਂ ਚੱਕਰ ਵੀ ਸਾਡਾ ਮਸਲੇ ਹੱਲ ਨਹੀਂ ਹੁੰਦੇ ਔਰ ਜਿਹੜੇ ਐਸਸੀ ਐਸਟੀ ਦੇ ਮਸਲੇ ਆ ਉਹਨਾਂ ਦੀ ਐਫਆਈਆਰ ਪ੍ਰਸ਼ਾਸਨ ਸਾਨੂੰ ਨਹੀਂ ਦਿੰਦਾ ਕਿਉਂਕਿ ਮਿੱਠੀਆਂ ਗੋਲੀਆਂ ਇਹ ਪ੍ਰਸ਼ਾਸਨ ਦੀਆਂ ਬਹੁਤ ਜ਼ਿਆਦਾ ਖਾ ਲ ਚੁੱਕੇ ਆ ਔਰ ਹੁਣ ਜਿਹੜਾ ਵਾਕੇ ਜਿੰਨਾ ਚਿਰ ਪ੍ਰਸ਼ਾਸਨ ਸਾਨੂੰ ਐਫ ਆਈ ਆਰ ਦੀ ਕਾਪੀਆਂ ਨਹੀਂ ਦਿੰਦਾ ਉਹਨਾਂ ਚੱਕਰ ਜਿਹੜੀ ਪੁੱਕੜਤਾਲੇ ਜਾਰੀ ਰਹੇਗੀ ਕਿੰਨੇ ਮਸਲੇ ਟੋਟਲ 6 ਮਸਲੇ ਆ ਜੀ ਕਿੰਨੇ ਪਰਿਵਾਰ ਇੱਥੇ ਤੇ ਮੇਨ ਮੁੱਦਾ ਕੀ ਹੈ ਕੁੱਲ ਮੇਨ ਮੁੱਦੇ ਜਿਹੜੇ ਐਸ ਐਸ ਸੀ ਦੇ ਨਾਲ ਸੰਬੰਧਿਤ ਆ ਕਿਉਂਕਿ ਪਿੱਛੇ ਮੀਡੀਆ ਦੇ ਵਿੱਚ ਵੀ ਕਾਫੀ ਮਸਲਾ ਹਾਈਲਾਈਟ ਹੋਇਆ ਵਾ ਇੱਕ ਜੇਠੂਵਾਲਦੋ ਵਿੱਚ ਆਪਣਾ ਵੀਰ ਸੀ ਕਮਲਜੀਤ ਉਹਨੂੰ ਜਿਹੜਾ ਵਾ ਜ਼ਮੀਦਾਰਾਂ ਵੱਲੋਂ ਜਿਹੜਾ ਕਰੰਟ ਲਗਾਇਆ ਗਿਆ ਕਟ ਮਾਰਕ ਕੀਤੀ ਗਈ ਆ ਔਰ ਉਹ ਤੋਂ ਬਾਅਦ ਵੀ ਉਹ ਨਹੀਂ ਟਲਦੇ ਨਹੀਂ ਪਏ ਘਰ ਆ ਕੇ ਕਦੀ ਉਹਨਾਂ ਦੀ ਮਿਸਿਸ ਨੂੰ ਧਮਕੀਆਂ ਲਾ ਰਹੇ ਆ ਉਹ ਕੱਲ ਔਰ ਹਸਬੰਡ ਨੂੰ ਕਮਲਜੀਤ ਨੂੰ ਜਿਹੜੀ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਪਰ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕਾਰਵਾਈ ਦੇ ਨਾਂ ਤੇ ਸਿਰਫ ਜਿਹੜਾ ਵਾ ਜ਼ੀਰੋ ਰਿਜ਼ਲਟ ਹੀ ਨਿਕਲ ਕੇ ਆ ਰਿਹਾ ਵਾ ਪਿਛਲੇ ਦਿਨੋਂ ਡੀਸੀ ਨੂੰ ਵੀ ਮੰਗ ਕਰਤਾ ਦਿੱਤਾ ਗਿਆ ਉਹਦੇ ਵੱਲੋਂ ਕਾਰਵਾਈ ਨਹੀਂ ਹੋਈ ਬਿਲਕੁਲ ਜੀ ਮੈਂ ਉਹ ਹੀ ਤੁਹਾਨੂੰ ਦੱਸ ਰਿਹਾ ਜੀ ਕਿ ਵੀ 6 ਮਹੀਨੇ ਤੋਂ ਲਗਾਤਾਰ ਮੰਗ ਪੱਤਰ ਜਾ ਰਹੇ ਆ ਔਰ ਆਸ਼ਵਾਸਨ ਹੀ ਮਿਲਦਾ ਪਿਆ ਵਾ ਔਰ ਇੱਕ ਮਸਲਾ ਜਿਹਾ ਸੀਗਾ ਜਿਹੜਾ ਕਿ ਗੁਰਫਤ ਦੇ ਨਾਂ ਦਾ ਜਿਹੜਾ ਮੁੰਡਾ ਸੀਗਾ 4 ਸਾਲ ਦਾ ਬਹੁਤ ਜਿਹੜੀ ਛੱਤ ਪਾਲਿਆ ਨੀ ਛੱਤ ਡਿੱਗ ਪਈ ਔਰ ਤੇ ਵੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਮੁਆਵਜ਼ੇ ਦੇ ਨਾਂ ਤੇ 1 ਰੁਪਿਆ ਨੀ ਜਿਹੜੀ ਪ੍ਰਵਾਸ ਦੀ ਜਿਹੜੀ ਮਾਲੀ ਸਹਾਇਤਾ ਨਹੀਂ ਕੀਤੀ ਗਈ ਔਰ ਮਸਲੇ ਐਸੇ ਐਸੇ ਗੰਭੀਰ ਹੈਗੇ ਆ ਕੁਝ ਧਾਰਮਿਕ ਮਸਲੇ ਆ ਕੁਝ ਸਮਾਜੀ ਕਾ ਔਰ ਕੁਝ ਸਾਡੇ ਐਸ.ਐਸ.ਟੀ ਨਾਲ ਸੰਬੰਧਤ ਆ ਧਾਰਮਿਕ ਮਿਸ਼ੇ ਦੇ ਵਿੱਚ ਜਿਹੜਾ ਇੱਕ ਮਜੀਠੇ ਹਲਕੇ ਦੇ ਵਿੱਚ ਵਿਲੀਅਮ ਮਸੀਹ ਤੇ ਵਿਜੇ ਮਸੀਹ ਵੱਲੋਂ ਜਿਹੜਾ ਸਾਡਾ ਵਰਕਰ ਆ ਰਾਜਨ ਸਿੰਘ ਪੂਰੀ ਜਿਹੜੀ ਮਾਲਾ ਦੀ ਟੋੜੀ ਗਈ ਸੀਗੀ ਪਰ ਉਤੋਂ ਦਾ ਜਿਹੜਾ ਐਸਆਈ ਆ ਹਰਜਿੰਦਰ ਸਿੰਘ ਉਹਨੇ ਜਿਹੜੀ ਆ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਜਿਹੜੀ ਦਰਖਾਸਤ ਆ ਦਰਖਾਸਤ ਉਹ ਜਿਹੜੇ ਦਾਖਲ ਅੱਤਰ ਕਰਤਾ ਬਗੈਰ ਮਦਈ ਦੀ ਜਿਹੜੀ ਆ ਉਹ ਬਿਆਨ ਕੀਤੇ ਕਿਉਂਕਿ ਪਿਛੇ ਬੀਤੇ ਦਿਨੀ ਜਿਹੜਾ ਇੱਕ ਖਬਰ ਵੀ ਚੱਲੀ ਕਿ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਆਪਣਾ ਪੰਜਾਬ ਪੁਲਿਸ ਨੂੰ ਜਿਹੜੀ ਫਟਕਾਰ ਲਗਾਈ ਗਈ ਸੀ ਕਿ ਜਿਹੜੀ ਦੀ ਦਰਖਾਸਤਾਂ ਜਿਹੜੀ ਕਾਫੀ ਸਮੇਂ ਤੋਂ ਪੈਂਡਿੰਗ ਸੀਗੀਆਂ ਔਰ ਉਸ ਦਰਖਾਸਤਾਂ ਨੂੰ ਜਿਹੜਾ ਇਹ ਹੱਲ ਕਰਨ ਦੇ ਉਹਦੇ ਵਿੱਚ ਜਲਦਬਾਜ਼ੀ ਦੇ ਵਿੱਚ ਜਿਹੜਾ ਮਦਈ ਪਾਰਟੀ ਨੂੰ ਤਾਂ ਨਿਆ ਮਿਲਦਾ ਨਹੀਂ ਪਿਆ ਔਰ ਮੁਜਰੇ ਪਾਰਟੀ ਨੂੰ ਜਿਹੜਾ ਹੋਰ ਫਾਇਦਾ ਜਰੂਰ ਮਿਲਦਾ ਪਿਆ ਵਾ ਕਾਰਨ ਕਰਦੇ ਸੀ ਆ ਮਾਮਲੇ ਨੂੰ ਪਿੱਛੇ ਜੀ ਬਿਆਨ ਗਿਆ ਜੀ 20 ਦਿਨਾਂ ਵਿੱਚ ਕਿਹੜੀ ਵੀ ਕੰਮਪਲੀਟ ਹੋਦਾ ਇਤਾਂ ਜਾਵੇ ਪਰ ਤਾਂ ਟੂ ਟੂ ਲਗਾਤਾਰ 6 ਮਹੀਨੇ ਹੋ ਰਹੇ ਤਾਂ ਲੱਗਦਾ ਨਹੀਂ ਮੈਂ ਉਹੀ ਗੱਲ ਕਰ ਰਿਹਾ ਜੀ ਕਿ ਵੀ ਕਿਤੇ ਨਾ ਕਿਤੇ ਪੋਲਿਟਿਕਲ ਪ੍ਰੈਸ਼ਰ ਹੁੰਦਾ ਵਾ ਜਾਂ ਪੁਲਿਸ ਨਾਲ ਕਿਸੇ ਤਰੀਕੇ ਦੀ ਸਾਂਡਗਾਰਡ ਕਰ ਲਈਤੀ ਜਾਂਦੀ ਆ ਔਰ ਜਿਹੜੇ ਕਰਕੇ ਜਿਹੜੇ ਦੋਸ਼ੀਆਂ ਦੇ ਹੌਸਲੇ ਜਿਹੜੇ ਬਹੁਤ ਜ਼ਿਆਦਾ ਬਲੰਦ ਹੋ ਚੁੱਕੇ ਆ ਕਿਉਂਕਿ ਇਹ ਜੈਠੂਵਾਲ ਵਾਲੇ ਮਸਲੇ ਦੇ ਵਿੱਚ ਵੀ ਅ ਅਸੀਂ ਜੋਥੇ ਬੰਦੀ ਵੱਲੋਂ ਆਪ ਗਏ ਆ ਔਰ ਮੁੰਡੇ ਨੂੰ ਲੈ ਕੇ ਆਏ ਆ ਤਾਂ ਫੇਰ ਉਹਦਾ ਮੈਡੀਕਲ ਹੋਇਆ ਵਾ ਨਹੀਂ ਤੇ ਉਹਦਾ ਮੈਡੀਕਲ ਵੀ ਨਹੀਂ ਸੀ ਹੋਣ ਦੇ ਰੇ ਜੱਟ ਉਹਨਾਂ ਨੇ ਘਰ ਨੂੰ ਘੇਰਾ ਬੰਦੀ ਕੀਤੀ ਸੀ ਉਹਨੂੰ ਜਾਣ ਨਹੀਂ ਸੀ ਦੇ ਦੇ ਔਰ ਉਸ ਤੋਂ ਬਾਅਦ ਜਦੋਂ ਕੰਪਲੇਂਟ ਗਈ ਆ ਕਿ 4 ਤੋਂ 5 ਦਿਨਾਂ ਬਾਅਦ ਉਹਨਾਂ ਨੇ ਮੋਟਰਸਾਈਕਲ ਚੋਰੀ ਦੀ ਜਿਹੜੀ ਕੰਪਲੇਂਟ ਪਾਤੀ ਐ ਐਸਐਚਓ ਨੂੰ ਹੀ ਕੰਸੀਡਰ ਕਰੀ ਜਾ ਰਿਹਾ ਵਾ ਜਦਕਿ ਮੈਂ মিডিਆ ਸਾਹਮਣੇ ਦਾਅਵੇ ਨਾ ਕਹਿਣਾ ਮੈਂ ਕਿ ਜੇ ਸਾਡੇ ਬੰਦੇ ਤੇ ਕਿਤੇ ਵੀ ਚੋਰੀ ਦਾ ਪ੍ਰਚੰਧਰਤ ਹੁੰਦਾ ਵਾ ਤੇ ਫਿਰ ਅਸੀਂ ਇਸੀ ਨੂੰ ਖਤਮ ਕਰ ਦਾਂਗੇ ਤੁਸੀਂ ਹੁਣ ਸਵੇਰ 'ਚ ਬੈਠੇ ਕੋਈ ਅਧਿਕਾਰੀ ਆਇਆ ਤੁਹਾਡੇ ਨਾਲ ਅ ਅਧਿਕਾਰੀ ਹੁਣ ਆਣ ਵੀ ਕਿਸੇ ਮੂੰਹ ਨਾਲ ਕੇ ਵੀ ਆਸ਼ਵਾਸਨ ਨਹੀਂ ਦੇਈ ਜਾ ਰਹੇ ਆ ਕੰਮ ਤੇ ਕੋਈ ਵੀ ਨਹੀਂ ਸਾਡਾ ਹੋ ਰਿਹਾ ਔਰ ਮਾਲਾ ਟੁੱਟੀ ਹੈ ਕੋਈ ਮਾੜਾ ਮੋੜਾ ਮਸਲਾ ਤੇ ਹੈਗਾ ਨਹੀਂ ਆ ਜੀ ਕਿ ਵੀ ਇੱਕ ਭਗਵਾਨ ਵਾਲਮੀਕੀ ਮਹਾਰਾ ਜੀ ਨੇ ਮਾਲਾ ਪਾਈ ਸੀ ਕਿ ਮਾਲਾ ਵੀ ਤੋੜ ਦਿੱਤੀ ਔਰ ਦਰਖਾਸਤਾਂ ਜਿਹੜੀਆਂ ਆਵਾ ਫੜਾਫੜ ਨਿਪਟਾਰਾ ਕਰਨ ਲਈ ਜਿਹੜਾ ਵਾ ਕਿ ਉਹ ਕਾਰਨ ਕੀ ਜਦ ਆਇਸੀ ਭੇਚਾਰੇ ਨੂੰ ਆਪਾਂ ਸਾਫ਼ ਕਰਨ ਲਈ ਅਕਸਰ ਹੀ ਸੜਕਾਂ ਨਾਲ ਕਰਨਾ ਪੈਂਦਾ ਹੈ ਪਰ ਪ੍ਰਸ਼ਾਸਨ ਕਹਿੰਦਾ ਵੀ ਜਾਣ ਬੁੱਝ ਕੇ ਸਤਕਾ ਇਹ ਜਾਣਬੁੱਝ ਕੇ ਨਹੀਂ ਆ ਦੇਖੋ ਕਿਤੇ ਨਾ ਕਿਤੇ ਜੇ ਆਪਾਂ ਵੀ ਕਹੀਏ ਕਿ ਵੀ ਸਾਡੇ ਸਮਾਜ ਵਿੱਚ ਇੱਕ ਤਾਂ ਨਹੀਂ ਜਿਹੜਾ ਮੇਨ ਜਿਹੜਾ ਕਾਰਨ ਹੈਗਾ ਵਾ ਔਰ ਦੂਸਰਾ ਵਾ ਕਿ ਜਿਹੜਾ ਇਹ ਲੜਕਾ ਵਾ ਇਹ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਉਹਨਾਂ ਦੀ ਦਿਹਾੜੀ ਕਰਦਾ ਪੈਸੇ ਦੀ ਦਿਹਾੜੀ ਮੰਗੀ ਤੇ ਫਿਰ ਉਹਨਾਂ ਨੇ ਕੀਤਾ ਹੁਣ ਪੋਲੀਟਿਕਲ ਪ੍ਰੈਸ਼ਰ ਆ ਵਾ ਸਾਡਾ ਸਮਾਜ ਜਿਹੜਾ ਵਾ ਪਿਛੜਿਆ ਹੋਇਆ ਪਿਆ ਵਾ ਪੈਸੇ ਵੱਲੋਂ ਵੀ ਕਹਿ ਲਓ ਪੜ੍ਹਾਈ ਵੱਲੋਂ ਵੀ ਜਾਣਕਾਰੀ ਦੀ ਕਮੀ ਹੋਣ ਕਰਕੇ ਜਿਹੜਾ ਇਹ ਸਮਾਜ ਨਾਲ ਸਾਡੇ ਨਾਲ ਇਹ ਸਾਰੇ ਤੱਕੇ ਬਦੀਕੇ ਹੋ ਰਹੇ ਆ ਸੋ ਹੋਰ ਇਹ ਕਰਕੇ ਹੀ ਜਿੱਥੇ ਬੰਦੀਆਂ ਜਿਹੜੀਆਂ ਵਾ ਖੜੀਆਂ ਵਾ ਲੱਗੀ ਇਹ ਪ੍ਰਦਰਸ਼ਨ ਕਿਦੋਂ ਤੱਕ ਚੱ ਇਹ ਅਨਮਿੱਥੇ ਸਮੇਂ ਲਈ ਚੱਲੇਗਾ ਕਿਉਂਕਿ ਹੁਣ ਅਸੀਂ ਬਾਰ-ਬਾਰ ਇੱਕੋ ਹੀ ਗੱਲ ਕਰ ਰਹੇ ਹਾਂ ਕਿ ਵੀ ਇਹ ਸਾਨੂੰ ਅਸ਼ਮਾਸ ਨਾਤਾ ਜਾਵੇ ਐਫ ਆਈ ਆਰਾਂ ਦੀ ਕਾਪੀਆਂ ਦੇਣਗੇ ਤੇ ਫਿਰ ਜਿਹੜਾ ਵਾ ਤਰਨਾ ਬਸਨ ਚੁੱਕਾ ਜਾਏਗਾ ਮੋੜ ਦੇ ਤੁਸੀਂ ਦੱਸਿਆ ਸੀ ਇਹਾਂ ਤੇ ਕਾਪੀ ਲੈ ਮਿਲੇਗੀ ਤੇ ਫੇਰ ਇਹ ਬਿਲਕੁਲ ਜੀ ਠੀਕ ਕਿਉਂਕਿ ਸੁਵਿਧਾ ਹੋ ਚੱਲੇ ਆ ਨਾ ਜੇ 6 ਮਹੀਨਿਆਂ ਚ ਇੱਕ ਮਸਲਾ ਵੀ ਸਾਡਾ ਹੱਲ ਕੀਤਾ ਹੁੰਦਾ ਤਾਂ ਫਿਰ ਚਲੋ ਕੋਈ ਵੀ ਤਾਂ ਗੱਲ ਹੁੰਦੀ ਨਾ ਹੁਣ ਲਗਾਤਾਰ ਤੇ ਕੋਈ ਵੀ ਮਸਲਾ ਤੇ ਸਾਡਾ ਹੱਲ ਹੀ ਨਹੀਂ ਕੀਤਾ ਪ੍ਰਸ਼ਾਸਨ ਨੇ ਹੁਣ ਆ ਪਰਿਵਾਰ ਜਿਹੜਾ ਵਾ ਹਜੇ ਵੀ ਜਿਹੜਾ ਵਾ ਖੁੱਲੇ ਸੰਭਾਂਥਲੇ ਰਹਿ ਰਿਹਾ ਵ ਠੀਕ ਹੈ ਜੀ ਤੇ ਇਹ ਕਿੱਥੇ ਦਾ ਨਿਆ ਹੈਗਾ ਵਾ ਕਿਸੇ ਇੱਕ ਉਹ ਕਿਸਾਨ ਕੋਈ ਵੀ ਉਹਨਾਂ ਦਾ ਜਿਹੜਾ ਬੰਦਾ ਵਾ ਸ਼ਹੀਦ ਹੁੰਦਾ ਵਾ ਤੇ ਉਹ ਮਿੰਟੋਂ ਮਿੱਟੀ ਜਿਹੜਾ ਮੁਆਵਜ਼ਾ ਲੈ ਲੀ ਜਾਂਦੇ ਤੇ ਫਿਰ ਉਹੀ ਹੈ ਕਿ ਜਿਹੜੀ ਚਲਦੀ ਆ ਉਹ ਚਲਾਈ ਜਾਂਦਾ ਵਾ ਤੇ ਜਿਹੜਾ ਮਾੜਾ ਬੰਦਾ ਵਾ ਉਹ ਫੇਸੜ ਕਾਂ ਦੇ ਧੱਕੇ ਖਾਂਦਿਆ ਵਾ ਹੁਣ ਇਹ ਤੇ ਚੀ ਚੀ ਝੂਠੀ ਤੇ ਨਹੀਂ ਨਾ ਹੈਗੀ ਮੰਗੀ ਹੈ ਬੰਦਾ ਮੰਗਾ ਕਿ ਵੀ ਸਾਰੇ ਦੇ ਜਿਹੜੇ ਮੁੱਦੇ ਜਿਹੜੇ ਸਾਡੇ ਆ ਉਹਨਾਂ ਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਦੂਸਰਾ ਦੇਖੋ ਇਹ ਵੀ ਸਰਕਾਰਾਂ ਹਮੇਸ਼ਾ ਸਾਡੇ ਸਮਾਜ ਨਾਲ ਧੱਕਾ ਕਰਦੀਆਂ ਆ ਰਹੀਆਂ ਇੱਕ ਪਾਸੇ ਪ੍ਰਗਟ ਦਿਵਸ ਦਾ ਦੇਣ ਚੱਲਦੇ ਪਏ ਆ ਔਰ ਅੱਜ ਸਾਨੂੰ ਇੱਥੇ ਆ ਕੇ ਜਿੱਥੇ ਸਾਰਾ ਸਮਾਜ ਜਿਹੜਾ ਵਾ ਇੱਕ ਖੁਸ਼ੀ ਦੀ ਲਹਿਰ ਆ ਕਿ ਵੀ ਸਾਡਾ ਪ੍ਰਗਟ ਦਿਵਸ ਆ ਰਿਹਾ ਵਾ ਔਰ ਸਾਨੂੰ ਸਮਾਜ ਦੇ ਨਾਲ ਜਿਹੜਾ ਵਾ ਉਹ ਸੜਕਾਂ ਤੇ ਬਹਿਣਾ ਪੈ ਰਿਹਾ ਵਾ ਸੰਘਰਸ਼ ਕਰਨਾ ਪੈ ਰਿਹਾ ਵਾ ਕਿਉਂਕਿ ਜੇ ਅੱਜ ਆਪਾਂ ਇੱਥੇ ਨਾ ਬੰਦੇ ਤੇ ਕੱਲ ਜਟਾਣ ਜਿਸ ਤਰ੍ਹਾਂ ਇਹਨਾਂ ਨੂੰ ਧਮਕੀਆਂ ਲਾਈਆਂ ਵਾਂ ਤੇ ਹੋ ਸਕਦਾ ਵਾ ਕਿ ਇੱਕ ਦਿਨ ਦੇ ਵਿੱਚ ਵਿੱਚ ਕੋਈ ਕੋਈ ਕੋਸ਼ਣਾ ਕੁਛ ਹੋਰ ਨਾ ਉਹਦੀ ਕੀ ਹੋ ਜਾਣੀ ਸੀ ਤੇ ਫਿਰ ਪ੍ਰਸ਼ਾਸਨ ਨੇ ਸਿਰਫ ਸਿਰਫ ਕਾਗਜ਼ ਕਾਲੇ ਕਰਦੇ ਰਹਿ ਜਾਣਾ ਸੀਗਾ ਬੰਦੇ ਨੇ ਆਪਣੀਆਂ ਜਾਨਾਂ ਚਲ ਜਾਣੀਆਂ ਕਿਉਂਕਿ ਤੁਸੀਂ ਦੇਖੋ ਜਦੋਂ ਕਿਸੇ ਨੂੰ ਨਿਆਂ ਨਹੀਂ ਮਿਲਦਾ ਤਾਂ ਫਿਰ ਆ ਜਾ ਕਿ ਉਹਨਾਂ ਸੜਕਾਂ ਦੇ ਉੱਤਰਨਾ ਹੋਰ ਕੀ ਕਰੇ ਮਾੜਾ ਬੰਦਾ ਕੀ ਕਰ ਸਕਦਾ ਵਾਥੇ ਠੀਕ ਕੋਲੇ ਸੋਨਰਤਾ ਹੈ ਭਗਵਾਨ ਬਾਅਦ ਲਕੀਨ ਮਹਾਰਾਜ ਕੀ ਹੈ ਸ੍ਰੀ ਸ੍ਰੀ ਅਸ਼ਟਗੁਰੂ ਗਿਆਨਾਥ ਮਹਾਰਾਜ ਕੀ ਹੈ ਮੇਰਾ ਨਾਮ ਬਾਬਾ ਸਨੀਨਾਥ ਅੱਜ ਸਾਡੇ ਪ੍ਰਧਾਨ ਲਕੀ ਵੈਦ ਜੀ ਤੋਂ ਖੜਤਾਲ ਤੇ ਬੈਠੇ ਨੇ ਅਨ ਸਮੇਂ ਮਿੱਥੇ ਸਮੇਂ ਵਾਸਤੇ ਜੋ ਕਿ ਗਰੀਬ ਪਰਿਵਾਰਾਂ ਦੇ ਮਸਲੇ ਬਹੁਤ ਹੀ ਚਿਰ ਤੋਂ ਪ੍ਰਸ਼ਾਸਨ ਕਿੱਦਾਂ ਲਟਕਾਏ ਹੁੰਦੇ ਇੱਦਾਂ ਲਟਕਾਏ ਨੇ ਤਾਂ ਕਿਲੀ ਤੇ ਕਪੜੇ ਟਾਂਕੇ ਬੰਦਾ ਭੁੱਲ ਜਾਂਦਾ ਹੈ ਇਹ ਹੋ ਜਾਂ ਵਤੀਰਾ ਪ੍ਰਸ਼ਾਸਨ ਸਾਡੇ ਗਰੀਬ ਪਰਿਵਾਰਾਂ ਨਾਲ ਗਰੀਬਾ ਸਮਾਜ ਨਾਲ ਕਰਦਾ ਪਿਆ ਇੱਕ ਜੇਠੂਵਾਲ ਬਹੁਤ ਹੀ ਗਰੀਬ ਪਰਿਵਾਰ ਜਿਨ੍ਹਾਂ ਨੇ ਜੱਟਾਂ ਵੱਲੋਂ ਨੂੰ ਬਹੁਤ ਕੁੱਟ ਮਾਰ ਕੁੱਟਿਆ ਗਿਆ ਜੇ ਕੋਈ ਵੀ ਕਰਮਚਾਰੀ ਉੱਤੋਂ ਤੱਕ ਵੀ ਉਹਨੂੰ ਧਮਕੀਆਂ ਲਈਆ ਗਿਆ ਫੇਵਰੀ ਪ੍ਰਸ਼ਾਸਨ ਇਹ ਚਾਹੁੰਦਾ ਵੀ ਇਹਨਾਂ ਦੀਆਂ ਲਾਸ਼ਾਂ ਕਿਉਂ ਨਹੀਂ ਜਾਣਦੀ ਆਥੋਂ ਪ੍ਰਸ਼ਾਸਨ ਇਹ ਤੀਰੀ ਵੇਟ ਕਰਨ ਦਿਆ ਬਸ ਵੀ ਇਹਨਾਂ ਦੀਆਂ ਲਾਸ਼ਾਂ ਜਾਣ ਇਹ ਲਾਸ਼ਾਂ ਲੈ ਕੇ ਜਾਣ ਲਾਸ਼ਾਂ ਸਰ ਪ੍ਰਸ਼ਾਸਨ ਨੂੰ ਪਤਾ ਵੀ ਪ੍ਰਸ਼ਾਸਨ ਕੀ ਸੋਚ ਕੇ ਬੈਠਾ ਸਾਡੇ ਸਮਾਜ ਬਾਰੇ ਸਾਡੇ ਸਮਾਜ ਨੂੰ ਪ੍ਰਸ਼ਾਸਨ ਕੀੜਾ ਮਕੌੜਾ ਸਮਝਦਾ ਪਿਆ ਨਿਕੇ ਨਿਕੇ ਬੱਚੇ ਬੈਠੇ ਇਨ੍ਹਾਂ ਦੇ ਆਗੇ ਐਵੇਂ ਨਹੀਂ ਪ੍ਰਸ਼ਾਸਨ ਦੇਖਦਾ ਜੇ ਇਸ ਪਰਿਵਾਰ ਨੂੰ ਕੁਝ ਹੋ ਜੇ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਪੰਜਾਬ ਸਰਕਾਰ ਹੋਵੇਗੀ ਕਿਉਂਕਿ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਖਤਰਾ ਇੱਥੋਂ ਤੱਕ ਕਿ ਇਹਨਾਂ ਦਾ ਪੰਡ ਰਹਿਣ ਜੋਗਾ ਮੁਸ਼ਕਲ ਹੋ ਗਿਆ ਹੈ ਇਹ ਇੰਟਰਵਿਊ ਕੋਈ ਅਧਿਕਾਰੀ ਆਇਆ ਤੁਹਾਡੇ ਨਾਲ ਮਿਲਣ ਦੇ ਦੇਖੋ ਜੀ ਇਸ ਟਾਈਮ ਤੇ ਕੋਈ ਵੀ ਉੱਚ ਅਧਿਕਾਰੀ ਸਾਡੇ ਕੋਲ ਨਹੀਂ ਆਇਆ ਜੀ ਹੁਣ ਮੰਗ ਕੀ ਬੰਦਾ ਮੰਗ ਸਾਡੀ ਇਹੋ ਕਿ ਜਿੰਨੇ ਵੀ ਇੱਥੇ ਗਰੀਬ ਪਰਿਵਾਰ ਬੈਠੇ ਨੇ ਜਿਨ੍ਹਾਂ ਦੀ ਮਸਲੇ ਨੇ ਪੰਜ ਛੇ ਮਸਲੇ ਸਾਡੇ ਅੱਗੇ ਨੇ ਉਹ ਕੋਪੀ ਸਾਨੂੰ ਦਿੱਤੀ ਜਾਵੇ ਉਹ ਹਾਲ ਕਿ ਕੱਜਨ ਨਹੀਂ ਤੇ ਮੇਰੇ ਇੱਥੇ ਇੱਦਾਂ ਹੀ ਬੈਠਾਂਗੇ ਦਿਨ ਰਾਤ ਅਸੀਂ ਪੂਰੀ ਤਿਆਰੀ ਨਾਲ ਆਏ ਜੀ ਬੋਲੇ ਸੋਨਰ ਭਗਵਾਨ ਵਾਲੇ ਜੀ ਮਹਾਰਾਜ ਜੀ